ਇਸੇ ਤਰ੍ਹਾਂ ਪ੍ਰਮਾਤਮਾ, ਉਹ ਪ੍ਰਭੂ, ਉਹਦਾ ਵੀ ਫਰਮਾਨ ਹੈ ਕਿ ਪਹਿਲਾਂ ਤੂੰ ਇਹ ਸਮਝ ਉਹ ਕੀ ਚਾਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਜਿਸ ਤਰ੍ਹਾਂ ਅਸੀਂ ਕਈ ਵਾਰ ਇਹ ਦੇਖੀਦਾ ਹੈ ਕਿ ਇਨਸਾਨ ਰੱਬ ਅੱਗੇ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ, ਫਰਿਆਦ ਕਰਦਾ ਹੈ ਕਿ ਮਾਲਿਕ, ਮੇਰੇ ਤੇ ਆ ਰਹਿਮਤ ਕਰ, ਮੇਰੇ ਤੇ ਆ ਕਿਰਪਾ ਕਰ। ਤਾਂ ਕੀ ਸਿਰਫ ਇਦਾਂ ਫਰਿਆਦ ਕਰਨ ਨਾਲ ਸਾਡੀ ਪੂਰੀ ਹੋ ਜਾਏਗੀ? ਰੱਬ ਨੇ ਇਹ ਵੀ ਦੇਖਣਾ ਹੈ ਕਿ ਮੈਂ ਤੇਰੀ ਪੂਰੀ ਕਰੂੰਗਾ, ਪਰ ਪਹਿਲਾਂ ਤੂੰ ਉਹ ਪੂਰਾ ਕਰ ਜੋ ਮੈਂ ਚਾਹੁੰਦਾ ਹਾਂ। ਮੈਂ ਕੀ ਚਾਹੁੰਦਾ ਹਾਂ? ਕਿ ਤੇਰੇ ਦਿਲ 'ਚ ਕਿਸੇ ਵਾਸਤੇ ਨਫ਼ਰਤ ਨਾ ਹੋਵੇ। ਨਫ਼ਰਤ ਹੈ, ਤੂੰ ਕਿਸੇ ਨੂੰ ਬੁਰਾ ਬੋਲਦਾ ਔਰ ਤੂੰ ਦੁਆ ਕਰਦਾ ਹੈ, ਜਾਂ ਤੂੰ ਮੇਰੀ ਚਾਹਤ ਨਹੀਂ ਪੂਰੀ ਕਰਦਾ, ਤੇਰੀ ਚਾਹਤ। ਔਰ ਇੱਕ ਗੱਲ ਇਹ ਵੀ ਕਹਿਣਾ ਚਾਹਾਂਗੇ ਕਿ ਪ੍ਰਮਾਤਮਾ ਜੋ ਚਾਹੁੰਦਾ ਹੈ ਨਾ, ਉਹ ਆਪਣੇ ਵਾਸਤੇ ਨਹੀਂ ਚਾਹੁੰਦਾ, ਉਹਦੇ ਨਿਯਮ ਹੈ, ਉਹ ਸਭ ਦੇ ਵਾਸਤੇ ਚਾਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਅਗਰ ਅਸੀਂ ਹਰ ਇਨਸਾਨ ਆਪਣੇ ਰੱਬ ਦੀ ਗੱਲ ਸਮਝਣੀ ਸ਼ੁਰੂ ਕਰ ਦਈਏ ਨਾ, ਤਾਂ ਦੁਨੀਆ ਤੇ ਚਾਰੋਂ ਪਾਸੇ ਪਿਆਰ ਹੀ ਪਿਆਰ ਹੋਵੇ, ਊਂਚ ਨੀਚ, ਜਾਤ ਪਾਤ, ਨਫ਼ਰਤ ਤਾਂ ਰਵੇ ਹੀ ਨਾ। ਕਿਉਂਕਿ ਪ੍ਰਮਾਤਮਾ ਚਾਹੁੰਦਾ ਕੀ ਹੈ? ਹੁਣ ਰੱਬ ਇਹ ਨਹੀਂ ਚਾਹੁੰਦਾ ਤੂੰ ਮੇਰੀ ਖਾਤਰ ਇਦਾਂ ਕਰ, ਜਾ ਕੇ ਘਰ-ਬਾਰ ਛੱਡ ਕੇ ਪਹਾੜ ਤੇ ਜਾ ਕੇ ਬਹਿ ਜਾ। ਜਾਂ ਕਈ ਵਾਰ ਅਸੀਂ ਦੇਖੀਦਾ ਹੈ ਕੋਈ ਨੰਗੇ ਪੈਰੀ ਤੁਰਿਆ ਹੋਇਆ ਹੈ। ਜਿੱਦਾਂ ਇੱਕ ਸ਼ਾਇਦ ਵੀਰਵਾਰ ਜਾਂ ਪਿੱਛੇ ਵੀਰਵਾਰ ਗਿਆ ਕਿ ਸਾਨੂੰ ਦੱਸਿਆ, ਇੱਕ ਲੜਕਾ ਸੀ ਨੌਜਵਾਨ, ਉਹਦੀ ਸ਼ਾਇਦ ਮਦਰ ਨੂੰ ਜਾਂ ਫਾਦਰ ਨੂੰ ਜਾਂ ਘਰ 'ਚ ਕਿਸੇ ਨੂੰ ਬੜੀ ਪ੍ਰੋਬਲਮ ਸੀ, ਜਵਾਬ ਦੇ ਦਿੱਤਾ ਸੀ। ਤਾਂ ਉਹਨਾਂ ਉੱਥੋਂ ਘਰੋਂ ਹੀ ਬੇਨਤੀ ਕੀਤੀ ਕਿ ਮਾਲਕੋ, ਮੇਰਾ ਮੈਂਬਰ ਠੀਕ ਹੋਵੇ ਤਾਂ ਮੈਂ ਘਰੋਂ ਦਰਬਾਰ ਤੇ ਚੱਲ ਕੇ ਆਣਾ ਪੈਦਲ। ਉਹ ਵੀਰਵਾਰ ਨੂੰ ਚੱਲ ਕੇ ਆਇਆ। ਪਰ ਜਦੋਂ ਸਾਨੂੰ ਦੱਸਿਆ ਕਿ ਕੱਲ ਸ਼ਾਮ ਦਾ ਤੁਰਿਆ, ਅੱਜ ਚੱਲ ਕੇ ਆਇਆ ਹੈ, ਤਾਂ ਸਾਨੂੰ ਬੜਾ ਹੋਇਆ ਕਿ ਜੇ ਸਾਨੂੰ ਪੁੱਛ ਲੈਂਦਾ, ਇਜਾਜ਼ਤ ਲੈ ਲੈਂਦਾ, ਤਾਂ ਸ਼ਾਇਦ ਅਸੀਂ ਤੈਨੂੰ ਮਨਾ ਕਰਦੇ ਕਿ ਨਹੀਂ ਬਈ, ਜੇ ਤੂੰ ਚੱਲ ਕੇ ਆਏਗਾ ਸਾਨੂੰ ਪਤਾ ਲੱਗਣਾ, ਤਕਲੀਫ ਸਾਡੇ ਦਿਲ ਨੂੰ ਹੋਣੀ ਹੈ। ਤੂੰ ਰਹਿਮਤ ਮੰਗਣੀ ਉੱਦਾਂ ਮੰਗ, ਠੀਕ ਹੈ? ਤਾਂ ਹੀ ਤਾਂ ਆਸਾਨ ਜਿਹਾ ਹੈ ਕਿ ਮੈਂ ਲੰਮਾ ਪੈ ਕੇ ਆਉਂਗਾ, ਕਿਉਂਕਿ ਕਈ ਵਾਰ ਦੇਖਦੇ ਨਾ ਅਸੀਂ ਕਿ ਅਸੀਂ ਹਿਮਾਚਲ ਵੱਲ ਜਾਈਦਾ, ਕਈ ਵਾਰ ਸਤਸੰਗ ਦੇਖੀਦਾ, ਲੰਮੇ ਪੈ ਪੈ ਕੇ ਉੱਠਦੇ ਆ, ਲੰਮੇ ਪੈਂਦੇ, ਫਿਰ ਉੱਠਦੇ, ਫਿਰ ਲੰਮੇ ਪੈਂਦੇ ਆ। ਅਸੀਂ ਕਹਿੰਦੇ ਪਰਮਾਤਮਾ ਨੂੰ ਸਮਝਦੇ ਕੀ ਹੈ ਕਿ ਪਰਮਾਤਮਾ ਸਾਨੂੰ ਪੀੜਾ ਦੇ ਕੇ ਖੁਸ਼ ਹੁੰਦਾ ਹੈ ਕਿ ਤੂੰ ਬੇਟਾ ਇਦਾਂ ਕਰ ਤਾਂ ਫਿਰ ਮੈਂ ਖੁਸ਼ ਹੋਣਾ। ਸਮਝਦੇ ਹੋ ਕਿ ਨਹੀਂ? ਨਹੀਂ, ਇਦਾਂ ਨਹੀਂ। ਪਰਮਾਤਮਾ ਖੁਸ਼ ਹੁੰਦਾ ਹੈ ਕਿ ਪੁੱਤ ਕੁਛ ਇਦਾਂ ਦਾ ਕਰ ਕਿ ਜਿਹਦੇ 'ਚ ਦੂਜਿਆਂ ਦਾ ਵੀ, ਜੇ ਤੂੰ ਗਾਲੀ ਕੱਢਦਾ ਨਾ, ਆ ਗਾਲੀ ਕੱਢਣੀ ਬੰਦ ਕਰ ਦੇ, ਫਿਰ ਮੈਂ ਖੁਸ਼ ਹਾਂ। ਤੇਰੇ ਲੰਮੇ ਪੈਣ ਨਾਲ ਮੈਨੂੰ ਫਰਕ ਨਹੀਂ ਪੈਣਾ, ਤੇਰੇ ਨੰਗੇ ਪੈਰੀ ਚੱਲਣ ਨਾਲ ਮੈਨੂੰ ਫਰਕ ਨਹੀਂ ਪੈਣਾ। ਪਰ ਅਗਰ ਤੂੰ ਇਹ ਸੰਕਲਪ ਕਰ ਲਵੇਂ ਕਿ ਆਪਣੀ ਜ਼ੁਬਾਨ ਤੋਂ ਮੈਂ ਕਿਸੇ ਦੀ ਨਿੰਦਿਆ, ਮੈਨੂੰ ਖੁਸ਼ੀ ਮਿਲਣੀ ਹੈ ਕਿ ਤੂੰ ਹੁਣ ਮੇਰੀ ਉਸ ਆਗਿਆ ਨੂੰ ਮੰਨ ਰਿਹਾ ਜੋ ਮੈਂ ਚਾਹੁੰਦਾ ਹਾਂ। ਸਮਝ ਆ ਰਹੀ ਕਿ ਨਹੀਂ? ਇਸ ਕਰਕੇ ਹਜ਼ੂਰ ਗੌਸ ਨੇ ਵੀ ਆਪਣੇ ਜੀਵਨ ਦੇ ਵਿੱਚ ਨਾ ਇਹ ਗੱਲ ਕਈ ਵਾਰ ਆਪਣੇ ਪਿਆਰਿਆਂ ਨੂੰ ਕਹੀ ਕਹਿੰਦੇ ਇਦਾਂ ਦੇ ਸੰਕਲਪ ਜਾਂ ਇਦਾਂ ਦੀ ਸੋਚ ਨਾ ਲਓ ਕਿ ਇਦਾਂ ਕਰੀਏ। ਬਸ ਨਾਰਮਲੀ ਜੇ ਕੋਈ ਦੁੱਖ ਹੈ, ਨਿਆਜ਼ ਦੀ ਬੇਨਤੀ ਕਰੋ, ਨਿਆਜ਼ ਦਿਓ, ਸਾਰੇ ਦੁੱਖ ਉਹਦੇ ਦੂਰ ਹੋ ਜਾਣਗੇ। ਕੋਈ ਨੰਗੇ ਪੈਰੀ ਚੱਲ ਕੇ ਠੰਡ ਵਿੱਚ ਇਦਾਂ ਕਰਨ ਦੀ, ਲੰਮੇ ਪੈਣ ਦੀ, ਹੋਰ ਕੁਝ ਕਰਨ ਦੀ ਤੁਹਾਨੂੰ ਕਹਿੰਦੇ ਜ਼ਰੂਰਤ ਹੀ ਹੈ ਨਹੀਂ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਕਿ ਇੱਕ ਇਨਸਾਨ ਦਾ ਘਰ ਦਾ ਦਰਵਾਜ਼ਾ ਬੰਦ ਹੈ, ਸਮਝਦੇ ਹੋ ਕਿ ਨਹੀਂ? ਘਰ ਦਾ ਦਰਵਾਜ਼ਾ ਬੰਦ ਆ, ਤੁਹਾਨੂੰ ਬੰਦਾ ਕਹੇ ਘਰ ਦੇ ਦਰਵਾਜ਼ੇ ਮੂਹਰੇ ਲੰਮਾ ਪਈ ਜਾਵਾਂ ਜਾਂ ਘਰ ਦੇ ਦਰਵਾਜ਼ੇ ਮੂਹਰੇ ਮੈਂ ਉੱਠਕ ਬੈਠਕ ਕਰੀ ਜਾਵਾਂ, ਤਾਂ ਉਹਨਾਂ ਦਰਵਾਜ਼ਾ ਨਹੀਂ ਖੁੱਲਣਾ। ਲੋੜ ਹੈ ਇੱਕ ਚਾਬੀ ਦੀ, ਕਿਉਂਕਿ ਚਾਬੀ ਘੁਮਾਵਾਂਗੇ ਤਾਂ ਦਰਵਾਜ਼ਾ ਖੁੱਲ ਜਾਏਗਾ। ਇਸੇ ਤਰ੍ਹਾਂ ਹਜ਼ੂਰ ਵੀ ਫਰਮਾਨ ਕਰਦੇ ਸੀ ਕਿ ਨਿਆਜ਼ ਉਹ ਰਹਿਮਤ ਦੀ ਚਾਬੀ ਹੈ ਕਿ ਜਿਹੜਾ ਇਨਸਾਨ ਲਾਏਗਾ, ਉਹਦੇ ਵਾਸਤੇ ਰਹਿਮਤ ਦਾ ਦਰਵਾਜ਼ਾ ਜ਼ਰੂਰ ਖੁੱਲੇਗਾ। ਸਮਝਦੇ ਹੋ ਕਿ? ਔਰ ਇਹ ਤਾਂ ਪ੍ਰਤੱਖ ਤੁਸੀਂ ਜੀਵ ਦੇਖ ਵੀ ਰਹੇ ਹੋ ਕਿ ਅਸੀਂ ਨਿਆਜ਼ ਦਿੰਦੇ ਆ, ਕਿਉਂਕਿ ਕਈ ਜੀਵ ਦੱਸਦੇ, ਮਾਲਕੋ ਨਿਆਜ਼ ਦਿੱਤੀ ਤਾਂ ਰਹਿਮਤ ਹੋ ਗਈ ਆ। ਹੁਣ ਵੀ ਕਈ ਜੀਵ ਦੱਸਦੇ, ਘਰੋਂ ਬੈਠੇ ਬੇਨਤੀ ਕੀਤੀ ਸੀ ਤਾਂ ਮਾਲਕਾਂ ਨੇ ਕਿਰਪਾ ਕਰਤੀ, ਰਹਿਮਤ ਹੋ ਗਈ। ਹੁਣੇ ਇੱਥੇ ਜੀਵ ਲਾਈਨ 'ਚ ਨਿਆਜ਼ ਦੇ ਕੇ ਦੱਸਿਆ ਸਾਨੂੰ ਕਿ ਅਸੀਂ ਘਰੇ ਹੀ ਬੈਠੇ ਬੇਨਤੀ ਕੀਤੀ ਤਾਂ ਮਾਲਕ ਦੀ ਕਿਰਪਾ ਨਾਲ ਨਾਮੁਮਕਿਨ ਮੁਮਕਿਨ ਹੋ ਗਿਆ। ਸੋ ਇਹ ਕੁਦਰਤ ਦੇ ਨਿਯਮ ਅਗਰ ਅਸੀਂ ਸਮਝ ਲਈਏ ਨਾ, ਕਿਉਂਕਿ ਕਈ ਵਾਰ ਅਸੀਂ ਦੇਖਦੇ ਕਿ ਸਾਡੇ ਬੱਚੇ ਬਿਮਾਰ ਹੈ ਜਾਂ ਸਾਡੇ ਘਰ 'ਚ ਕੋਈ ਪਰੇਸ਼ਾਨ ਹੈ ਜਾਂ ਅਸੀਂ ਆਪ ਪਰੇਸ਼ਾਨ ਹੈ, ਅਸੀਂ ਫਰਿਆਦਾਂ ਬਹੁਤ ਕਰਦੇ, ਪਰ ਫਰਿਆਦ ਹੀ ਕਰੀ ਜਾਂਦੇ ਆ, ਅਸੂਲਾਂ ਤੇ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਨਫ਼ਰਤ, ਨਿੰਦਿਆ, ਬੁਰਾਈ ਜਾਂ ਹਰ ਚੀਜ਼ ਨੂੰ ਆਪਣੇ ਜੀਵਨ ਚੋਂ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਇਸ ਲਈ ਜਿੰਨੇ ਵੀ ਤੁਸੀਂ ਬੈਠੇ ਹੋ ਨਾ, ਜੇ ਚਾਹੁੰਦੇ ਹੋ ਨਾ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ, ਤਾਂ ਫਿਰ ਇਹ ਕੋਸ਼ਿਸ਼ ਕਰੋ ਕਿ ਪੁਰਾਣੇ ਸਾਲ ਦੇ ਨਾਲ ਨਾਲ ਆ ਪੁਰਾਣੀਆਂ ਗਲਤੀਆਂ, ਪੁਰਾਣੀਆਂ ਕਮੀਆਂ ਵੀ ਅਸੀਂ ਨਾਲ ਹੀ ਵਿਦਾ ਕਰ ਦਈਏ। ਸਮਝਦੇ ਹੋ ਕਿ ਨਹੀਂ? ਹੁਣ ਸੋਚੋ ਕਿ ਮੇਰੇ ਅੰਦਰ ਕੋਈ ਨਫ਼ਰਤ ਹੈ ਕਿਸੇ ਵਾਸਤੇ, ਤਾਂ ਹੁਣ ਜਿੱਦਾਂ ਜਿੱਦਾਂ ਆ ਸੈਕਿੰਡ, ਆ ਮਿੰਟ ਜਾ ਰਹੇ ਆ ਨਾ, ਕਿਉਂਕਿ ਬੰਦਾ ਦੇਖਦਾ 12 ਵਜੇ ਨਵਾਂ ਸਾਲ ਸ਼ੁਰੂ, ਤਾਂ ਉੱਦਾਂ ਉੱਦਾਂ ਮੈਂ ਦੇਖਾਂ ਕਿ ਇੱਕ ਇੱਕ ਮਿੰਟ ਨਾਲ ਆਪਣੀ ਇੱਕ ਇੱਕ ਕਮੀ ਨੂੰ ਯਾਦ ਕਰਕੇ ਨਾਲ ਨਾਲ ਹੀ ਉਹਨੂੰ ਵੀ, ਚੱਲ ਵੀ ਇੱਕ ਮਿੰਟ ਗਿਆ, ਆਹ ਕਮੀ ਗਈ, ਹੁਣ ਦੂਜੇ ਮਿੰਟ ਨਾਲ ਆਹ ਕਮੀ ਗਈ, ਤੀਜੇ ਨਾਲ ਆਹ ਕਮੀ ਗਈ, ਤਾਂ ਕਿ ਜਦੋਂ ਮੈਂ ਕਹਾਂ ਨਵਾਂ ਸਾਲ, ਤਾਂ ਨਵਾਂ ਸਾਲ ਹੀ ਨਹੀਂ, ਸਾਡੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਵੇ, ਸਾਡਾ ਨਵਾਂ ਜੀਵਨ ਸ਼ੁਰੂ ਹੋਵੇ, ਸਾਡੀਆਂ ਨਵੀਆਂ ਆਦਤਾਂ ਸ਼ੁਰੂ ਹੋਣ, ਸਾਡੀ ਨਵੀਂ ਕਰਨੀ ਹੋਵੇ, ਸਾਡੀ ਨਵੀਂ ਸੋਚ ਹੋਵੇ, ਫਿਰ ਹੀ ਮਜ਼ਾ ਆਉਂਦਾ ਹੈ। ਕਿਉਂਕਿ ਜੇ ਬੰਦਾ ਸੋਚੇ ਕਿ ਸਿਰਫ 2022 ਤੋਂ 23 ਹੋ ਗਿਆ ਔਰ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਆ ਜਾਣਗੀਆਂ, ਤਾਂ ਇਦਾਂ ਤਰੀਕਾਂ ਬਦਲਣਾ ਕੁਝ ਨਹੀਂ ਹੁੰਦਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਇਹ ਦੱਸੀਦਾ ਨਾ ਕਿ ਜ਼ਿੰਦਗੀ 'ਚ ਖੁਸ਼ੀਆਂ, ਕਾਮਯਾਬੀ दिन महीने साल बदलने से खुशी कामयाबी नहीं मिलती। खुशी कामयाबी दिन महीने साल बदलने से नहीं, बल्कि अपने अमाल बदलने से मिलती है। ਸੋ ਅਮਾਲ ਦਾ ਮਤਲਬ ਹੈ ਆਪਣੀ ਕਰਨੀ, ਆਪਣੀ ਸੋਚ ਬਦਲੀਏ, ਤਾਂ ਫਿਰ ਸਾਡੀ ਜ਼ਿੰਦਗੀ ਵੀ ਬਦਲ ਜਾਂਦੀ ਹੈ। ਸਮਝਦੇ ਹੋ? ਤੁਸੀਂ ਚਾਹੁੰਦੇ ਨਾ ਕਿ ਨਵਾਂ ਸਾਲ, ਤਾਂ ਫਿਰ ਜ਼ਿੰਦਗੀ ਵੀ ਨਵੀਂ, ਸੋਚ ਵੀ, ਸਮਝ ਵੀ, ਹਿੰਮਤ ਵੀ, ਹੌਸਲਾ ਵੀ, ਵਿਸ਼ਵਾਸ ਵੀ। ਇਸ ਕਰਕੇ ਸਭ ਕੁਝ ਇੱਕ ਹੋਣਾ ਚਾਹੀਦਾ ਨਵਾਂ, ਕਿ ਹੁਣ ਆ ਪੁਰਾਣੇ ਵਹਿਮ ਭਰਮ ਸਾਰੇ, ਡਰ, ਚਿੰਤਾ, ਫਿਕਰ, ਹੁਣ ਤਾਂ ਬਸ ਜੀਵਨ ਦੇ ਵਿੱਚ ਸਾਡੀ ਸੋਚ ਐਸੀ ਹੋਣੀ ਚਾਹੀਦੀ ਹੈ। ਜਿੱਦਾਂ ਦੱਸਿਆ ਕਿ ਜਦੋਂ ਵਿਚਾਰ ਬਦਲਦੇ ਆ ਨਾ, ਤਾਂ ਫੇਰ ਹੀ ਜ਼ਿੰਦਗੀ ਬਦਲਦੀ ਹੈ। ਜੇ ਆਪਾਂ ਉਹਨਾਂ ਵਿਚਾਰਾਂ ਨੂੰ ਲੈ ਕੇ ਬੈਠੇ ਰਹੇ, ਤਾਂ ਫਿਰ ਉਹ ਕਾਹਦਾ ਨਵਾਂ ਸਾਲ? ਫਿਰ ਤਾਂ ਕੈਲੰਡਰ ਹੀ ਬਦਲਿਆ, ਤਰੀਕ ਹੀ ਬਦਲੀ, ਅਸੀਂ ਤਾਂ ਬਦਲੇ ਹੀ ਨਹੀਂ। ਸਮਝਦੇ ਹੋ ਕਿ ਨਹੀਂ? ਉਹ ਕਮ ਸੇ ਕਮ ਜੇ ਸਾਲ ਬਦਲ ਰਿਹਾ ਹੈ, ਤਾਂ ਸਿਰਫ ਉਹ ਕੈਲੰਡਰ ਤੇ ਨਾ ਬਦਲੇ, ਮੋਬਾਈਲ ਦੀ ਡੇਟ ਨਾ ਬਦਲੇ, ਸਾਡੀ ਸੋਚ ਨੂੰ ਬਦਲ ਕੇ ਜਾਵੇ, ਸਾਡੇ ਹਿਰਦੇ ਨੂੰ ਬਦਲ ਕੇ ਜਾਵੇ ਕਿ ਪਹਿਲਾਂ ਅਸੀਂ ਕੁਛ ਸੀ ਔਰ ਹੁਣ ਅਸੀਂ ਕੁਛ ਹੋ ਕੇ, ਨਵੇਂ ਹੋ ਕੇ, ਬੈਟਰ ਹੋ ਕੇ, ਬਿਹਤਰ ਹੋ ਕੇ ਨਿਕਲੇ ਹਾਂ ਅੱਗੇ। ਹੁਣ ਇੱਦਾਂ ਸਮਝ ਲਓ ਕਿ ਜਿੱਦਾਂ ਆ ਪੁਰਾਣਾ ਸਾਲ ਗਿਆ, ਹੁਣ ਕਿਸੇ ਨੇ ਗੱਡੀ ਲੈਣੀ ਹੋਵੇ ਤਾਂ ਕਿੱਦਾਂ ਲੈਣੀ? ਕਹਿੰਦਾ ਨਵਾਂ ਮਾਡਲ ਦਿਓ ਜੀ, ਪੁਰਾਣਾ ਨਹੀਂ ਲੈਣਾ, ਕਿਉਂਕਿ ਪੁਰਾਣਾ ਸਾਲ ਤਾਂ ਉਹਦੀ ਵੈਲਿਊ ਵੀ ਘਟਦੀ ਹੈ ਕਿ ਨਹੀਂ? ਵੈਲਿਊ ਵੱਧਦੀ ਕਿਹਦੀ ਹੈ? ਨਵਾਂ ਸਾਲ ਹੈ, ਮਾਡਲ ਵੀ ਤਾਂ ਵੈਲਿਊ ਵੀ। ਤਾਂ ਹੀ ਕਹਿੰਦੇ ਭਾਈ ਇਹ ਨਵਾਂ ਮਾਡਲ ਹੈ, 2 ਲੱਖ ਜ਼ਿਆਦਾ ਵੈਲਿਊ ਹੈ। ਆ ਪੁਰਾਣਾ ਲੈਣਾ ਤਾਂ ਤੁਹਾਨੂੰ 5-7 ਲੱਖ, 5-10 ਲੱਖ, ਜੇ ਬੰਦਾ ਕਹਿੰਦਾ ਨਾ ਕੋਈ ਚੀਜ਼ ਜ਼ਿਆਦਾ ਕੀਮਤੀ, ਤਾਂ ਕਹਿੰਦੇ ਇੰਨੀ ਕੁ ਡਿਸਕਾਊਂਟ ਕਰਾ ਦੇਵਾਂਗੇ ਤੁਹਾਨੂੰ। ਪਰ ਜਿਹੜੀ ਨਵੀਂ ਚੀਜ਼ ਹੁੰਦੀ ਹੈ, ਉਹ ਕਹਿੰਦੇ ਜੀ ਇਹ ਤਾਂ ਭਾਈ ਬੁਕਿੰਗ ਤੇ ਹੈ, 3 ਮਹੀਨੇ ਲੱਗ ਜਾਣੇ ਔਰ ਪ੍ਰਾਈਸ ਵੀ ਅਪ ਹੈ। ਸੋ ਇੱਥੋਂ ਪਤਾ ਕੀ ਲੱਗਦਾ ਹੈ? ਅਗਰ ਅਸੀਂ ਵੀ ਆਪਣੇ ਆਪ ਨੂੰ ਹਰ ਰੋਜ਼ ਬਿਹਤਰ ਕਰਾਂਗੇ ਤਾਂ ਸਾਡੀ ਵੈਲਿਊ ਵੀ ਵੱਧਦੀ ਚਲੀ ਜਾਏਗੀ। ਤਾਂ ਜੇ ਅਸੀਂ ਆਪਣੇ ਆਪ ਨੂੰ ਅਪਗ੍ਰੇਡ ਕੀਤਾ ਹੀ ਨਾ, ਆਪਣੀ ਸੋਚ ਨਾ ਬਦਲੀ, ਸਮਝ ਨਾ ਬਦਲੀ, ਤਾਂ ਫਿਰ ਸਾਡੀ ਵੈਲਿਊ ਵੀ ਦਿਨ ਪ੍ਰਤੀ ਦਿਨ ਕੀ ਹੋਏਗੀ? ਘਟਦੀ ਜਾਏਗੀ। ਇਸ ਕਰਕੇ ਔਰ ਸਾਡੀ ਇਹ ਕੋਸ਼ਿਸ਼ ਹੈ ਜਾਂ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਵੈਲਿਊ ਘਟੇ ਨਾ, ਬਲਕਿ ਸਮੇਂ ਦੇ ਨਾਲ ਨਾਲ ਤੁਹਾਡੀ ਵੈਲਿਊ ਹੋਰ ਵੀ ਵੱਧਦੀ ਚਲੀ ਜਾਵੇ। ਸਮਝਦੇ ਹੋ ਕਿ ਨਹੀਂ? ਇਸੇ ਲਈ ਤਾਂ ਇੱਕ ਸ਼ਬਦ ਅੰਦਰ ਵੀ ਆਇਆ ਹੈ ਕਿ ਸਾਹਿਬ ਨਾਮ ਹੈ ਔਸ਼ਧੀ, ਸਤਿਗੁਰ ਦੇਹੀ ਬਤਾਏ, ਔਸ਼ਧ ਖਾਏ ਪਥ ਰਹੇ, ਤਾਂ ਕੀ ਬੇਦਨ ਜਾਏ। ਕਹਿੰਦੇ ਪ੍ਰਮਾਤਮਾ ਦਾ ਨਾਮ ਨਾ, ਉਹ ਪ੍ਰਮਾਤਮਾ, ਉਹ ਪ੍ਰਭੂ, ਉਹਦਾ ਨਾਮ, ਉਹਦਾ ਵਿਸ਼ਵਾਸ ਹੀ ਇੱਕ ਐਸੀ ਦਵਾ ਹੈ, ਇੱਕ ਐਸੀ ਔਸ਼ਧੀ ਹੈ ਜਿਹੜੀ ਸਾਨੂੰ ਸੰਤਾਂ, ਗੁਰੂਆਂ, ਰਹਿਬਰਾਂ ਦੇ ਕੋਲੋਂ ਮਿਲਦੀ ਹੈ। ਸਤਿਗੁਰ ਦੇਹੀ ਬਤਾਏ, ਉਹ ਸਤਿਗੁਰ ਹੀ ਸਾਨੂੰ ਯੁਕਤੀ ਦਿੰਦਾ ਹੈ। ਔਰ ਇਹ ਯੁਕਤੀ ਜੋ ਗੁਰੂ ਸਾਨੂੰ ਦਿੰਦਾ ਹੈ, ਰਾਮ ਨਾਮ, ਉਹ ਪ੍ਰਮਾਤਮਾ ਦਾ ਨਾਮ, ਉਹ ਪ੍ਰਭੂ ਦਾ ਨਾਮ, ਉਹ ਕਹਿੰਦੇ ਐਸੀ ਦਵਾ ਹੈ ਕਿ ਜਿਹੜਾ ਇਸ ਨੂੰ ਚੱਖਦਾ ਹੈ ਔਰ ਸਤਿਗੁਰ ਦੇ ਦੱਸੇ ਹੋਏ ਰਸਤੇ ਤੇ ਚੱਲਦਾ, ਤਾਂ ਉਹਦੇ ਜੀਵਨ ਦੀਆਂ ਸਾਰੀਆਂ ਵੇਦਨਾ, ਜਿੰਨੀਆਂ ਪੀੜਾਵਾਂ ਹੁੰਦੀਆਂ ਹੈ, ਜਿੰਨੀਆਂ ਤਕਲੀਫਾਂ ਹੁੰਦੀਆਂ ਹੈ, ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ ਹੈ। ਸਮਝਦੇ ਹੋ ਕਿ ਨਹੀਂ? ਇਸੇ ਲਈ ਇਹ ਸਮਝਣਾ। ਹੁਣ ਇੱਥੇ ਸਿਰਫ ਨਾਮ ਦੀ ਗੱਲ ਨਹੀਂ ਕੀਤੀ, ਇੱਥੇ ਕਿਹਾ ਔਸ਼ਧ ਖਾਏ ਪਥ ਰਹੇ। ਪਥ ਯਾਨੀ ਮਾਰਗ ਵੀ ਉਹ ਹੁੰਦਾ ਹੈ ਜਿਸ ਮਾਰਗ ਤੇ ਚੱਲਣ ਨਾਲ। ਇਸ ਲਈ ਤੁਹਾਨੂੰ ਕਹੀਦਾ ਕਿ ਆਪਣੇ ਅੰਦਰ ਵਿਸ਼ਵਾਸ ਰੱਖੋ, ਕਿਉਂਕਿ ਵਿਸ਼ਵਾਸ ਕਿਹੜਾ ਮਾਰਗ ਹੈ? ਜਿੱਦਾਂ ਮੌਲਾਨਾ ਰੂਮੀ ਦੀ ਗੱਲ ਬੜੀ ਪਿਆਰੀ ਯਾਦ ਆ ਗਈ ਸਾਨੂੰ। ਮੌਲਾਨਾ ਰੂਮੀ ਇੱਕ ਜਗ੍ਹਾ ਆਪਣੇ ਪਿਆਰਿਆਂ ਨੂੰ ਸਮਝਾਉਂਦੇ ਹੈ ਕਿ अकल के बिना, अकल के बिना आदाब नहीं होता। ਆਦਾਬ ਕਹਿੰਦੇ ਦੂਜਿਆਂ ਦੀ ਇੱਜ਼ਤ ਕਰਨੀ। ਕਹਿੰਦੇ ਜਿਹਦੀ ਅਕਲ ਨਾ ਨਾ ਹੋਵੇ, ਸਮਝ ਨਾ ਹੋਵੇ, ਕਦੀ ਕਿਸੇ ਨੂੰ ਇੱਜ਼ਤ, ਜਿਹੜਾ ਜਿੰਨਾ ਜ਼ਿਆਦਾ ਅਕਲਮੰਦ ਹੋਏਗਾ, ਦੂਜੇ ਦੀ ਰਿਸਪੈਕਟ ਵੀ ਉਨੀ ਜ਼ਿਆਦਾ ਕਰੇਗਾ। ਇਸ ਕਰਕੇ ਜਿਹੜਾ ਤੁਹਾਡੀ ਇੱਜ਼ਤ ਨਾ ਨਾ ਕਰੇ, ਗੁੱਸਾ ਨਾ ਕਰੋ, ਬਲਕਿ ਸੋਚੋ ਇਹਦੀ ਅਕਲ ਹੀ, ਔਰ ਥੋੜੀ ਅਕਲ ਵਾਲਿਆਂ ਵਾਸਤੇ ਗੁੱਸਾ ਨਹੀਂ ਕੀਤਾ ਜਾਂਦਾ। ਹੁਣ ਕਈ ਵਾਰ ਦੇਖੋਗੇ ਨਾ ਕਿ ਕੋਈ ਤਾਂ ਹੁੰਦੇ ਜਿਹੜੇ ਤੁਹਾਨੂੰ ਬੜੇ ਪਿਆਰ ਨਾਲ ਬੁਲਾਉਣਗੇ, "ਹੋਰ ਭਾਜੀ, ਕੀ ਹਾਲ ਹੈ, ਕਿੱਦਾਂ ਹੈ?" ਇਹਦਾ ਮਤਲਬ ਸਮਝ ਵੀ ਬੜੀ ਹੈ। ਜਿਹੜਾ ਤੁਹਾਨੂੰ ਰਿਸਪੈਕਟ ਦਿੰਦਾ ਹੈ, ਤਾਂ ਸਮਝ ਲਓ ਰਿਸਪੈਕਟ ਦੇਣ ਵਾਲੇ ਦੀ ਅਕਲ ਵੀ, ਸਮਝ ਬੜੀ ਹੁੰਦੀ ਹੈ। ਉਹਨੂੰ ਪਤਾ ਹੁੰਦਾ ਕਿ ਦੂਜੇ ਨੂੰ ਕਿੱਦਾਂ ਮਿਲਣਾ ਹੈ। ਤਾਂ ਜਿਹੜਾ ਰਿਸਪੈਕਟ ਨਾ ਦੇਵੇ, ਤਾਂ ਉੱਤੇ ਗੁੱਸਾ ਕਰਨ ਦੀ ਲੋੜ ਨਹੀਂ। ਹੁਣ ਕੋਈ ਆਵੇ, ਪੀਰਾਂ ਫਕੀਰਾਂ ਅੱਗੇ ਨਾ ਝੁਕੇ, ਤਾਂ ਗੁੱਸਾ ਨਹੀਂ ਫਕੀਰ ਕਰਦੇ। ਉਹਨਾਂ ਨੂੰ ਪਤਾ ਹਾਲੇ ਇਹਦੀ ਸਮਝ ਹੀ ਬੜੀ ਥੋੜੀ ਹੈ, ਕਿਉਂਕਿ ਜਿਹਦੀ ਸਮਝ ਬੜੀ ਹੁੰਦੀ ਹੈ ਨਾ, ਹੁਣ ਤੁਸੀਂ ਤੁਰੇ ਜਾ ਰਹੇ ਹੋ, ਜੇ ਤੁਹਾਨੂੰ ਰਸਤੇ 'ਚ ਹੀਰਾ ਮਿਲ ਜਾਵੇ ਤਾਂ ਤੁਸੀਂ ਝੁਕੋਗੇ ਕਿ ਨਹੀਂ? ਜਿਹਨੂੰ ਸਮਝ ਹੈ ਕਿ ਹੀਰਾ ਹੈ, ਉਹ ਝੁਕੇਗਾ, ਉਠਾਏਗਾ। ਤਾਂ ਜਿਹਨੂੰ ਸਮਝ ਹੀ ਹੈ ਨਹੀਂ, ਉੱਦਾਂ ਹੀ ਗੁਜ਼ਰ ਜਾਏਗਾ, ਕਿਉਂਕਿ ਉਹਨੂੰ ਸਮਝ ਹੀ ਹੈ ਨਹੀਂ ਕਿ ਹੀਰਾ, ਇਹਦੀ ਵੈਲਿਊ ਕੀ ਹੈ। ਇਸੇ ਤਰ੍ਹਾਂ ਜੇ ਕੋਈ ਅਕਲ ਹੁੰਦੀ, ਉਹ ਝੁਕਦਾ ਹੈ, ਅਦਬ ਕਰਦਾ ਹੈ, ਇੱਜ਼ਤ ਕਰਦਾ ਹੈ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ, ਔਰ ਆਪਣੇ ਚਾਰੋਂ ਤਰਫ ਮਾਹੌਲ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਇਨਸਾਨ, ਉਹ ਸਭ ਦੀ ਇੱਜ਼ਤ ਕਰਦਾ, ਰਿਸਪੈਕਟ ਕਰਦਾ ਹੈ। ਇਸ ਲਈ ਉਹ ਕਹਿੰਦੇ, अकल बिना आदाब नहीं होता। ਇਸ ਲਈ ਇਹ ਗੱਲ ਕਿਉਂ ਕਹਿ ਰਹੇ ਹਾਂ ਕਿ ਕੋਈ ਤੁਹਾਡੀ ਇੱਜ਼ਤ ਨਾ ਕਰੇ, ਗੁੱਸਾ ਨਹੀਂ ਕਰਨਾ ਤੁਸੀਂ। ਨਹੀਂ ਤਾਂ ਬੰਦੇ ਨੂੰ ਆਖਦੇ, "ਯਾਰ, ਉਹਨਾਂ ਬੁਲਾਇਆ ਨਹੀਂ ਮੈਨੂੰ, ਉਹਨਾਂ ਮੇਰੀ ਰਿਸਪੈਕਟ ਨਹੀਂ ਕੀਤੀ, ਉਹਨਾਂ ਮੈਨੂੰ ਨਮਸਕਾਰ ਨਹੀਂ ਕੀਤੀ।" ਕਿਉਂ ਗੁੱਸਾ ਕਰਨਾ? ਕਿਉਂਕਿ ਜਿਹਦੀ ਅਕਲ ਥੋੜੀ ਹੋਵੇ ਤੇ ਗੁੱਸਾ ਨਹੀਂ ਕੀਤਾ ਜਾਂਦਾ, ਤਰਸ ਕੀਤਾ ਜਾਂਦਾ ਹੈ ਕਿ ਰੱਬਾ, ਇਹਨੂੰ ਅਕਲ ਦੇ, ਸਮਝ ਦੇ ਇਹਨੂੰ, ਇਹਦੀ ਅਕਲ ਥੋੜੀ, ਇਹਦੀ ਹੋਰ ਵਧੇ ਥੋੜੀ ਜਿਹੀ, ਤਾਂ ਕਿ ਇਹਨੂੰ ਵੈਲਿਊ ਦਾ ਪਤਾ ਲੱਗੇ, ਕੀਮਤ ਪਤਾ ਲੱਗੇ ਕਿ ਹਰ ਇਨਸਾਨ ਦੀ ਇੱਕ ਵੈਲਿਊ। ਇਸ ਲਈ ਇੱਕ ਦੂਜੇ ਨੂੰ ਰਿਸਪੈਕਟ ਦਿਆ ਕਰੋ। ਜੇ ਤੁਸੀਂ ਲਾਗੇ ਬੈਠੇ ਹੋ ਨਾ, ਤੇ ਇੱਕ ਦੂਜੇ ਦੀ ਰਿਸਪੈਕਟ ਕਰਿਆ ਕਰੋ। ਇਸ ਨਾਤੇ ਹੀ ਕਰਿਆ ਕਰੋ ਕਿ ਸਭ ਦੇ ਅੰਦਰ ਉਹ ਮੇਰਾ ਮਾਲਿਕ ਵਸਦਾ ਹੈ। ਬੋਲੋ, ਹੈ ਕਿ ਨਹੀਂ ਹਰ ਕੋਈ ਰਿਸਪੈਕਟ ਦੇ ਲਾਇਕ, ਪਿਆਰ ਦੇ ਲਾਇਕ? ਸਮਝਦੇ ਹੋ ਕਿ ਨਹੀਂ? ਕਿਉਂਕਿ ਹੁਣ ਤੁਸੀਂ ਆਓ ਔਰ ਅਸੀਂ ਤੁਹਾਨੂੰ ਹੱਸ ਕੇ ਬੁਲਾਉਂਦੇ ਹਾਂ, ਸਮਾਈਲ ਕਰਕੇ ਬੁਲਾਉਂਦੇ, ਕਿ ਰਿਸਪੈਕਟ ਦੇ ਰਹੇ ਹਾਂ ਤੁਹਾਨੂੰ ਕਿ ਇਹਦੇ ਅੰਦਰ ਬੈਠਾ ਉਹ ਮੇਰਾ ਯਾਰ ਹੈ। ਇਸ ਕਰਕੇ ਇਹਨੂੰ ਦੇਖ ਕੇ ਖੁਸ਼ ਨਹੀਂ ਹੋਣਾ ਤਾਂ ਹੋਰ ਕਿਹਨੂੰ ਦੇਖ ਕੇ ਖੁਸ਼ ਹੋਣਾ ਨਾ? ਇਸ ਕਰਕੇ ਸਾਨੂੰ ਤਾਂ ਸਭ ਦੇ ਅੰਦਰ ਹੀ ਉਹ ਨਜ਼ਰ ਆਉਂਦਾ ਹੈ ਕਿ ਸਭ ਦੇ ਅੰਦਰ ਹੀ ਤਾਂ ਉਹ ਬੈਠਾ ਹੈ। ਇਸ ਲਈ ਤੁਸੀਂ ਵੀ ਇਸ ਨਜ਼ਰੀਏ ਨਾਲ ਮਿਲੋ ਕਿ ਦੇਖੀਏ ਕਿ ਸਭ ਦੇ ਅੰਦਰ ਉਹ ਹੈ। ਇਸ ਲਈ ਮੌਲਾਨਾ ਰੂਮੀ ਕਹਿੰਦੇ, Happy New Year, ਮੌਲਾਨਾ ਰੂਮੀ ਕਹਿੰਦੇ। ਚਲੋ ਬਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸੰਨ 2022 ਖਤਮ ਹੋਇਆ ਔਰ ਸੰਨ 2023 ਦੀ ਸ਼ੁਰੂਆਤ ਹੋਈ ਹੈ। Happy New Year, ਸਾਲ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ। ਲਓ, ਇਹ ਵੀ ਦੇਖੋ ਤੁਹਾਡੀ ਕਿਸਮਤ ਕਿੰਨੀ ਵਧੀਆ ਹੈ। ਕਈਆਂ ਨੇ ਸਾਲ ਪੱਬਾਂ ਕਲੱਬਾਂ 'ਚ ਦਾਰੂ ਪੀਂਦੇ ਚੜ੍ਹਾਇਆ ਹੋਣਾ, ਤਾਂ ਤੁਸੀਂ ਉਹਦੀ ਰਹਿਮਤ ਦਾ ਨਸ਼ਾ ਕਰਦੇ ਹੋ। ਆਹ ਨਸ਼ਾ ਹੈ ਅਸਲੀ। ਠੀਕ ਹੈ ਨਾ? ਕਿਉਂਕਿ ਦੇਖਣ ਚ ਆਉਂਦਾ ਹੈ ਕਿ ਬਹੁਤ ਐਸੇ ਨੌਜਵਾਨ ਜਾਂ ਐਸੇ ਇਨਸਾਨ ਜਿਹੜੇ ਕਹਿੰਦੇ, ਚਲੋ ਵੀ ਪੱਬਾਂ ਚਲੀਏ, ਕਲੱਬਾਂ ਚਲੀਏ, ਨਿਊ ਈਅਰ ਪਾਰਟੀ ਸੈਲੀਬ੍ਰੇਟ ਕਰਨੀ ਹੈ, ਭੰਗੜੇ ਪਾਣੇ ਹੈ, ਡਾਂਸ ਕਰਨੇ ਹੈ। ਉਹ ਨਸ਼ਾ ਕਰਦੇ ਜੋ ਜ਼ਿੰਦਗੀ ਨੂੰ ਗਿਰਾਉਣ ਵਾਲਾ ਹੈ, ਜ਼ਿੰਦਗੀ ਨੂੰ ਬਰਬਾਦ ਕਰਨ ਵਾਲਾ ਹੈ। ਕਿਉਂਕਿ ਉਹ ਮਜ਼ਾ ਕਾਹਦਾ ਜਿਹੜਾ ਥੋੜ੍ਹੀ ਦੇਰ ਦਾ ਮਜ਼ਾ ਹੋਵੇ ਤਾਂ ਬਾਅਦ ਚੋਂ ਸਾਰੀ ਜ਼ਿੰਦਗੀ ਦੀ ਸਜ਼ਾ ਬਣ ਜਾਵੇ। ਮਜ਼ਾ ਤਾਂ ਇਹ ਹੈ, ਬੋਲੋ, ਸਮਝਦੇ ਹੋ ਕਿ ਨਹੀਂ? ਮਜ਼ਾ ਤਾਂ ਇਹ ਹੈ ਕਿ ਮਾਲਕ ਦੇ ਚਰਨਾਂ 'ਚ ਬੈਠੇ ਹਾਂ ਔਰ ਇੱਥੋਂ ਕਿਹੜੀ ਪੀ ਰਹੇ ਹਾਂ? ਨਾਮ ਖੁਮਾਰੀ ਨਾਨਕਾ। ਅਸੀਂ ਉਹ ਪੀ ਰਹੇ ਹਾਂ ਜਿਹੜੀ ਸਾਰੀ ਜ਼ਿੰਦਗੀ ਚੜ੍ਹਦੀ ਜਾਣੀ ਹੈ, ਉਤਰਨੀ ਤਾਂ ਹੈ ਹੀ ਨਹੀਂ, ਕਿਉਂਕਿ ਉਹਦੇ ਇਸ਼ਕ ਦੀ, ਇਸ ਲਈ ਉਹਦੇ ਇਸ਼ਕ ਦੀ, ਉਹਦੀ ਮੁਹੱਬਤ ਦੀ ਮੈ ਹੀ ਐਸੀ ਹੁੰਦੀ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਦੇਖੋ, ਇਹਨਾਂ ਪਲਾਂ 'ਚ ਤੁਸੀਂ ਇੱਥੇ ਬੈਠੇ ਹੋ, ਸਾਲ ਦੀ ਸ਼ੁਰੂਆਤ ਹੋਈ ਹੈ। ਔਰ ਅਸੀਂ ਮੌਲਾਨਾ ਰੂਮੀ ਦੀ ਗੱਲ ਪੂਰੀ ਕਰ ਲਈਏ ਫਿਰ, ਸਮਝਦੇ ਹੋ ਕਿ ਮੌਲਾਨਾ ਰੂਮੀ ਕਹਿੰਦੇ ਕਿ ਬਿਨਾਂ ਅਕਲ ਤੋਂ ਅਦਾਬ ਨਹੀਂ ਹੁੰਦਾ, कि बिना अकल के अदाब नहीं होता, और बिना अकल के अदाब नहीं होता, और बिना हिम्मत के कामयाबी नहीं मिलती। बिना अकल के अदाब नहीं होता, बिना हिम्मत के, ਕਿਉਂਕਿ ਕਾਮਯਾਬੀ ਵੀ ਉਹਨਾਂ ਨੂੰ ਮਿਲਦੀ ਹੈ ਜਿਹੜੇ ਹਿੰਮਤ ਨਾਲ ਅੱਗੇ ਕਦਮ ਵਧਾਉਣ ਨੂੰ, ਸਮਝਦੇ ਹੋ ਕਿ ਨਹੀਂ? ਔਰ ਜਿਹੜੇ ਰਸਤੇ ਦੀਆਂ ਮੁਸ਼ਕਿਲਾਂ ਦੇਖ ਕੇ ਰੁਕ ਜਾਣ, ਉਹਨਾਂ ਨੂੰ ਕਾਮਯਾਬੀ ਕਦੀ। ਇਸ ਕਰਕੇ ਇੱਕ ਇਹ ਨਾ ਗੱਲ ਇੱਥੇ ਨੋਟ ਕਰ ਲੈਣੀ ਤੁਸੀਂ ਕਿ ਜੇ ਮੈਨੂੰ ਕਾਮਯਾਬੀ ਚਾਹੀਦੀ ਤਾਂ ਅੱਜ ਤੋਂ ਹਿੰਮਤ ਨੂੰ ਵਧਾਉਣਾ ਪੈਣਾ ਹੈ ਮੈਨੂੰ, ਕਿਉਂਕਿ ਕਮਜ਼ੋਰ ਦਿਲ ਵਾਲਾ, ਡਰਪੋਕ, ਜਾਂ ਜਿਹਦੀ ਹਿੰਮਤ ਥੋੜ੍ਹੀ ਹੋਵੇ, ਸਾਹਸ ਥੋੜ੍ਹਾ ਹੋਵੇ, ਜਿਹੜਾ ਮਾੜੀ ਮਾੜੀ ਗੱਲ ਤੋਂ ਡਰ ਜਾਂਦਾ ਹੋਵੇ, ਚਿੰਤਾ ਕਰਦਾ ਹੋਵੇ, ਉਹਦੇ ਰਸਤੇ 'ਚ ਮਾੜੀ ਜਿਹੀ ਕੋਈ ਰੁਕਾਵਟ ਆਉਂਦੀ ਹੈ, ਉਹ ਮੰਜ਼ਿਲ ਛੱਡ ਕੇ ਦੌੜਦਾ ਹੈ। ਤਾਂ ਜਿਹੜੇ ਹਿੰਮਤ ਵਾਲੇ ਹੁੰਦੇ ਆ ਨਾ, ਜਿਹੜੇ ਸੋਚ ਲੈਂਦੇ ਆ, ਠਾਣ ਲੈਂਦੇ ਕਿ ਇਹ ਚੀਜ਼ ਨੂੰ ਪਾਣਾ ਹੈ, ਫਿਰ ਉਹ ਕਹਿੰਦੇ ਰਸਤੇ 'ਚ ਚਾਹੇ ਤੂਫਾਨ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਨਦੀ ਹੋਵੇ, ਸਮੁੰਦਰ ਹੋਵੇ, ਅਸੀਂ ਪਾਰ ਕਰਨਾ ਹੀ ਹੈ।
ਇਹਨੂੰ ਕਹਿੰਦੇ ਸਾਹਸ। ਇਸ ਲਈ ਕਹਿੰਦੇ, बिना हिम्मत के कामयाबी नहीं मिलती, बिना विश्वास के खुशी नहीं मिलती। ਔਰ ਤੀਜੀ ਗੱਲ ਉਹਨਾਂ ਨੇ ਕੀ ਕਹੀ ਹੈ ਕਿ ਜੇ ਜੀਵਨ 'ਚ ਖੁਸ਼ੀ ਚਾਹੀਦੀ ਹੈ ਨਾ, ਹੁਣ ਜ਼ਰਾ ਗੌਰ ਕਰਨਾ, ਕਿ ਜੀਵਨ 'ਚ ਕਾਮਯਾਬੀ ਚਾਹੀਦੀ ਤੇ ਹਿੰਮਤ ਪੈਦਾ ਕਰ, ਔਰ ਜੀਵਨ 'ਚ ਖੁਸ਼ੀ ਚਾਹੀਦੀ ਹੈ ਤਾਂ ਆਪਣੇ ਅੰਦਰ ਕੀ ਪੈਦਾ ਕਰਨਾ ਹੈ? ਵਿਸ਼ਵਾਸ ਪੈਦਾ ਕਰ। ਕਿਉਂਕਿ ਬਿਨਾਂ ਵਿਸ਼ਵਾਸ ਤੋਂ ਜੀਵਨ 'ਚ ਖੁਸ਼ੀ ਕਦੀ। ਇਸ ਲਈ ਤੁਸੀਂ ਹਰ ਹਰ ਰਿਸ਼ਤੇ ਨਾਲ ਦੇਖ ਲਓ, ਹਰ ਮੰਜ਼ਿਲ ਦੀ ਤਰਫ ਦੇਖ ਲਓ, ਖੁਸ਼ੀ ਹਮੇਸ਼ਾ ਉੱਥੇ ਹੋਏਗੀ ਜਿੱਥੇ ਵਿਸ਼ਵਾਸ ਹੋਏਗਾ, ਕਿਉਂਕਿ ਵਿਸ਼ਵਾਸ ਦੇ ਜਾਂਦਿਆਂ ਹੀ ਖੁਸ਼ੀ ਵੀ ਜਾਣੀ ਸ਼ੁਰੂ ਹੋ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਜਿੱਥੇ ਵਿਸ਼ਵਾਸ ਗਿਆ, ਖੁਸ਼ੀ ਵੀ ਮਗਰ ਮਗਰ ਹੀ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਖੁਸ਼ੀ ਔਰ ਵਿਸ਼ਵਾਸ ਦਾ ਇੰਨਾ ਪਿਆਰਾ ਰਿਸ਼ਤਾ ਹੈ ਕਿ ਇੱਕ ਦੂਜੇ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਇਸ ਲਈ ਜਿੱਥੇ ਵਿਸ਼ਵਾਸ ਨੇ ਬੈਠਣਾ, ਖੁਸ਼ੀ ਨੇ ਆਪਣੇ ਆਪ ਹੀ ਉੱਥੇ ਆਣਾ ਹੈ। ਤਾਂ ਜਿੱਥੇ ਵਿਸ਼ਵਾਸ ਉੱਠ ਕੇ ਜਾਏਗਾ, ਖੁਸ਼ੀ ਵੀ ਮਗਰ ਹੀ ਮਗਰ ਹੀ ਚਲੀ ਜਾਏਗੀ।